ਮੈਂ ਬਲਾਕ ਖੇਤੀਬਾੜੀ ਅਫਸਰ ਫਾਜ਼ਿਲਕਾ। ਅੱਜ ਅਸੀਂ ਇੱਥੇ ਪਿੰਡ ਮੁੰਬੇਕੇ ਬਲਵਿੰਦਰ ਸਿੰਘ ਬਾਠ ਬ੍ਰਦਰ ਦੇ ਫਾਰਮ ਹਾਊਸ ਤੇ ਖੇਤ ਵਿੱਚ ਅੱਜ ਹਾਜ਼ਰ ਹੋਏ ਹਾਂ। ਮੌਕੇ ਤੇ ਕੰਬਾਈਨ ਨਾਲ ਹਾਰਵੈਸਟ ਕੀਤੀ ਜਾ ਰਹੀ ਹੈ ਝੋਨੇ ਦੀ, ਪੈਡੀ ਦੀ। ਇਹ ਜਿਹੜੇ ਬਾਠ ਬ੍ਰਦਰ ਹੈਗੇ, ਇਹ ਪਿਛਲੇ 10 ਸਾਲਾਂ ਤੋਂ ਪਰਾਲੀ ਦੀ ਸਾਂਭ ਸੰਭਾਲ ਕਰ ਰਹੇ ਹੈ, ਜਿਹੜੀ ਕੰਬਾਈਨ ਅੱਜ SMS ਨਾਲ ਇਹ ਕਟਾਈ ਕੀਤੀ ਜਾ ਰਹੀ ਹੈ। ਇਸ ਤੋਂ ਬਾਅਦ ਇਹਨਾਂ ਨੇ ਹੈਪੀ ਸੀਡਰ ਦੀ ਮਦਦ ਨਾਲ ਕਣਕ ਦੀ ਸਿੱਧੀ ਬਿਜਾਈ ਕਰਨੀ ਹੈ ਤੇ ਇਹਦੇ ਵਿੱਚ ਇਹ ਸਾਰੀ ਜੋ ਮਲਚਿੰਗ ਦੀ ਤਕਨੀਕ ਨਾਲ ਹੈਪੀ ਸੀਡਰ ਨੂੰ ਵਰਤ ਕੇ ਕਰਨਗੇ। ਮੈਂ ਇਹਨਾਂ ਨੂੰ ਪ੍ਰੋਤਸਾਹਿਤ ਵੀ ਕਰ ਰਿਹਾ। ਇਹ ਅਗਾਂਹਵਧੂ ਕਿਸਾਨ ਹੈਗੇ ਹੈ, ਹਮੇਸ਼ਾ ਹੀ ਮਹਿਕਮੇ ਦੇ ਨਾਲ ਵੀ ਜੁੜੇ ਹੋਏ ਹੈ ਔਰ ਜੋ ਵੀ ਮਹਿਕਮੇ ਦੀਆਂ ਗਾਈਡਲਾਈਨ ਹੁੰਦੀਆਂ, ਉਹਨਾਂ ਨੂੰ ਇਹ ਹਮੇਸ਼ਾ ਹੀ ਅਡੋਪਟ ਕਰਦੇ ਹੈ ਤੇ ਆਪਣੇ ਖੇਤਾਂ ਵਿੱਚ ਇਹਨਾਂ ਦਾ ਕਾਫੀ ਨਵੀਂ ਤਕਨੀਕਾਂ ਅਪਣਾ ਕੇ ਝਾੜ ਵੀ ਕਾਫੀ ਹੁੰਦਾ ਹੈਗਾ ਇਹਨਾਂ ਦੇ ਖੇਤਾਂ ਵਿੱਚੋਂ। ਇਹ ਹਮੇਸ਼ਾ ਹੀ ਇਸ ਗੱਲ ਤੋਂ ਸੰਤੁਸ਼ਟ ਹੈਗੇ ਆ। ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ ਕਿ ਇਹ ਬਹੁਤ ਮਹਿਕਮੇ ਦੀਆਂ ਸਕੀਮਾਂ ਨੂੰ ਆਪਣੇ ਲਾਗੂ ਕਰਦੇ ਆ ਤੇ ਦੂਜਾ ਇਹ ਨਾਲ ਬੇਲਰ ਐਕਸ ਸੀਟੂ ਦਾ ਵੀ ਕਰਦੇ ਆ, ਇਨ ਸੀਟੂ ਨੂੰ ਵੀ ਮੈਨੇਜਮੈਂਟ ਕਰਦੇ ਆ। ਤਰ੍ਹਾਂ ਮੈਂ ਦੂਜੇ ਕਿਸਾਨਾਂ ਨੂੰ, ਇਲਾਕੇ ਦੇ ਕਿਸਾਨਾਂ ਨੂੰ ਬੇਨਤੀ ਕਰਦਾ ਹਾਂ ਕਿ ਜਿਵੇਂ ਬਾਠ ਬ੍ਰਦਰਜ਼ ਆਪਣੇ ਨਵੀਆਂ ਤਕਨੀਕਾਂ ਦੀ, ਸੰਦਾਂ ਦੀ, ਇੰਪਲੀਮੈਂਟਸ ਦੀ ਵਰਤੋਂ ਕਰਕੇ ਆਪਣੀ ਖੇਤਾਂ ਦੇ ਵਿੱਚੋਂ ਕਣਕ ਦੀ ਸਿੱਧੀ ਬਿਜਾਈ ਕਰ ਰਹੇ ਹੈ, ਪਰਾਲੀ ਦੀ ਸਾਂਭ ਸੰਭਾਲ ਕਰ ਰਹੇ ਹੈ, ਇਹਨਾਂ ਤੋਂ ਹੀ ਦੂਸਰੇ ਕਿਸਾਨ ਵੀ ਸਿੱਖਿਆ ਲੈ ਕੇ ਇਹਨਾਂ ਨਾਲ ਗੱਲਬਾਤ ਵੀ ਕਰ ਸਕਦੇ ਹੈ ਤੇ ਆਪਣਾ ਲਾਹਾ ਲੈ ਸਕਦੇ ਹੈ ਜੀ।